ਭਾਰੀ ਬਰਸਾਤ ਤੋਂ ਬਾਅਦ ਸੜਕਾਂ ਨੇ ਵੀ ਤਲਾਵਾਂ ਦਾ ਰੂਪ ਧਾਰ ਲਿਆ ਹੈ ਤੇ ਜਿਸ ਦੇ ਚੱਲਦਿਆਂ ਹੁਣ ਲੋਕ ਕਾਫੀ ਪਰੇਸ਼ਾਨ ਨੇ। ਦੁਕਾਨਦਾਰ ਕਹਿੰਦੇ ਨੇ ਕਿ ਭਾਵੇਂ ਸਾਡੇ ਕੋਲੋਂ ਟੋਲ ਟੈਕਸ ਲੈ ਲਵੋ, ਪਰ ਇਹਨਾਂ ਸੜਕਾਂ ਦਾ ਕੁਝ ਕਰੋ, ਜਿੱਥੇ ਪਾਣੀ ਇਸ ਕਦਰ ਖੜਾ ਹੋ ਚੁੱਕਿਆ ਹੈ ਕਿ ਆਏ ਦਿਨ ਹਾਦਸੇ ਵੀ ਵਾਪਰ ਰਹੇ ਨੇ ਤੇ ਲੰਘਣਾ ਤੱਕ ਔਖਾ ਹੋ ਚੁੱਕਿਆ ਹੈ। ਦੁਕਾਨਦਾਰੀ ਤਾਂ ਬਿਲਕੁਲ ਹੀ ਠੱਪ ਪਈ ਹੈ। ਤਾਂ ਭਾਰੀ ਬਰਸਾਤ ਤੋਂ ਬਾਅਦ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਨੇ ਛੱਪੜ ਦਾ ਰੂਪ ਧਾਰ ਲਿਆ, ਜਿੱਥੇ ਵਹੀਕਲ ਜਿਹੜੇ ਨੇ ਇਸ ਪਾਣੀ ਦੇ ਵਿੱਚ ਡੁੱਬਦੇ ਨਜ਼ਰ ਆਏ ਨੇ। ਤੇ ਉੱਥੇ ਹੀ ਲੋਕਾਂ ਦਾ ਇਹ ਕਹਿਣਾ ਹੈ ਕਿ ਇੱਥੇ ਟੋਲ ਪਲਾਜ਼ਾ ਚੱਲਦਾ ਸੀ ਤਾਂ ਕਦੀ ਕੋਈ ਸਮੱਸਿਆ ਨਹੀਂ ਆਈ, ਕਿਉਂਕਿ ਟੋਲ ਵਾਲੇ ਆਪੇ ਹੀ ਇੱਥੋਂ ਪਾਣੀ ਕਢਵਾ ਦਿੰਦੇ ਸਨ ਤੇ ਹੁਣ ਲੋਕਾਂ ਨੂੰ ਆਪ ਜਦੋਜਹਿਦ ਕਰਨੀ ਪੈਂਦੀ ਹੈ ਤੇ ਉਹ ਕਾਫੀ ਪਰੇਸ਼ਾਨ ਨੇ। ਇਸ ਮੌਕੇ ਲੋਕਾਂ ਦਾ ਇਹ ਕਹਿਣਾ ਹੈ ਕਿ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤੇ ਜਲਦ ਤੋਂ ਜਲਦ ਇੱਥੋਂ ਪਾਣੀ ਕਢਾਇਆ ਜਾਵੇ। ਹਾਲਾਂਕਿ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਕਿਸ ਕਦਰ ਲੋਕ ਪਰੇਸ਼ਾਨ ਨੇ ਤੇ ਵਾਹਨ ਡੁੱਬਦੇ ਨਜ਼ਰ ਆ ਰਹੇ ਨੇ।
ਨਹੀਂ ਆ ਰਹੀ ਹੈ।
ਵੀਰ ਜੀ, ਸਾਨੂੰ ਬਹੁਤ ਦਿੱਕਤ ਆ ਰਹੀ ਦੁਕਾਨਦਾਰਾਂ ਨੂੰ। ਐਮਐਲਏ ਵੀ ਲੰਘਦੇ ਨੇ, ਐਮਪੀ ਵੀ ਲੰਘਦਾ, ਸਾਰੇ ਲੰਘਦੇ ਤੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਸਾਡਾ ਇੰਨਾ ਟੋਟਾ ਬਣਨਾ ਚਾਹੀਦਾ, ਸਾਡਾ ਮਸਲਾ ਹੱਲ ਹੋਣਾ ਚਾਹੀਦਾ ਜੀ। ਟੋਲ ਟੈਕਸ ਭਾਵੇਂ ਦੁਬਾਰਾ ਲੱਗ ਜਾਵੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਅੱਗੇ ਆਉਂਦੇ ਸੀ, ਪਾਣੀ ਕੱਢ ਜਾਂਦੇ ਸੀ। ਹੁਣ ਸਾਨੂੰ ਆਪ ਨੂੰ ਪਾਣੀ ਕੱਢਣਾ ਪੈਂਦਾ, ਇੰਜਣ ਆਪ ਨੂੰ ਲਿਆਉਣਾ ਪੈਂਦਾ, ਆਪ ਨੂੰ ਪਾਣੀ ਕੱਢ ਕੇ ਅਸੀਂ ਸਾਰੀ ਸੜਕ ਸਾਫ਼ ਕਰੀ ਦੀ ਜੀ।
ਕਿੰਨੇ ਚਿਰ ਤੋਂ ਇਹ ਹਾਲਾਤ ਹੋਏ ਨੇ?
ਇਹ ਹਾਲਾਤ 10 ਸਾਲ ਹੋ ਗਏ ਨੇ ਘੱਟੋ ਘੱਟ। ਤਾਂ ਹੁਣ ਜਦੋਂ ਦਾ ਟੋਲ ਟੈਕਸ ਬੰਦ ਹੋਇਆ ਜੀ, ਉਸ ਤੋਂ ਬਾਅਦ ਸਾਨੂੰ ਆਪ ਨੂੰ ਪਾਣੀ ਕੱਢਣਾ ਪੈਂਦਾ ਜੀ। ਹਾਂਜੀ।
ਤੇ ਕੋਈ ਹਾਦਸੇ ਵੀ ਹੁੰਦੇ ਆ ਗੱਡੀਆਂ ਕੋਈ
ਹਾਦਸੇ ਬਹੁਤ ਜੀ, ਬਹੁਤ ਹਾਦਸੇ। ਸਕੂਲੀ ਮੁੰਡੇ ਡਿੱਗਦੇ ਆ, ਮੈਡਮਾਂ ਡਿੱਗਦੀਆਂ ਨੇ ਜੀ। ਬਹੁਤ ਖੱਡੇ ਵਿੱਚ ਵੇਖੋ ਤੁਸੀਂ, ਐਡੇ ਐਡੇ ਖੱਡੇ ਪੈ ਪੈ ਵਿੱਚ। ਹਾਂਜੀ।
ਸਕੂਲੀ ਵੈਨਾਂ ਵੀ ਇੱਥੋਂ ਟੱਪਦੀਆਂ?
ਹਾਂਜੀ, ਤਿੰਨ ਸਕੂਲ ਲੱਗਦੇ ਆ ਜੀ ਸਾਡੇ ਇੱਥੇ। ਹਾਂਜੀ।
ਸਾਰੇ ਇੱਥੋਂ ਟੱਪਦੇ?
ਹਾਂਜੀ, ਸਾਰੇ ਇੱਥੇ ਟੱਪਦੇ ਆ।
ਕੀ ਮੰਗ ਹੁਣ ਕੀ ਕਰਦੇ?
ਮੰਗ ਸਾਡਾ ਇੰਨਾ ਟੋਟਾ ਉੱਚਾ ਹੋ ਕੇ ਸਾਨੂੰ ਟੋਟਾ ਬਣਾ ਦਿੱਤਾ ਜਾਵੇ ਜੀ।
ਭਾਰੀ ਬਰਸਾਤ ਤੋਂ ਬਾਅਦ ਸੜਕਾਂ ਨੇ ਵੀ ਤਲਾਵਾਂ ਦਾ ਰੂਪ ਧਾਰ ਲਿਆ ਹੈ ਤੇ ਜਿਸ ਦੇ ਚੱਲਦਿਆਂ ਹੁਣ ਲੋਕ ਕਾਫੀ ਪਰੇਸ਼ਾਨ ਨੇ। ਦੁਕਾਨਦਾਰ ਕਹਿੰਦੇ ਨੇ ਕਿ ਭਾਵੇਂ ਸਾਡੇ ਕੋਲੋਂ ਟੋਲ ਟੈਕਸ ਲੈ ਲਵੋ, ਪਰ ਇਹਨਾਂ ਸੜਕਾਂ ਦਾ ਕੁਝ ਕਰੋ, ਜਿੱਥੇ ਪਾਣੀ ਇਸ ਕਦਰ ਖੜਾ ਹੋ ਚੁੱਕਿਆ ਹੈ ਕਿ ਆਏ ਦਿਨ ਹਾਦਸੇ ਵੀ ਵਾਪਰ ਰਹੇ ਨੇ ਤੇ ਲੰਘਣਾ ਤੱਕ ਔਖਾ ਹੋ ਚੁੱਕਿਆ ਹੈ। ਦੁਕਾਨਦਾਰੀ ਤਾਂ ਬਿਲਕੁਲ ਹੀ ਠੱਪ ਪਈ ਹੈ। ਤਾਂ ਭਾਰੀ ਬਰਸਾਤ ਤੋਂ ਬਾਅਦ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਨੇ ਛੱਪੜ ਦਾ ਰੂਪ ਧਾਰ ਲਿਆ, ਜਿੱਥੇ ਵਹੀਕਲ ਜਿਹੜੇ ਨੇ ਇਸ ਪਾਣੀ ਦੇ ਵਿੱਚ ਡੁੱਬਦੇ ਨਜ਼ਰ ਆਏ ਨੇ। ਤੇ ਉੱਥੇ ਹੀ ਲੋਕਾਂ ਦਾ ਇਹ ਕਹਿਣਾ ਹੈ ਕਿ ਇੱਥੇ ਟੋਲ ਪਲਾਜ਼ਾ ਚੱਲਦਾ ਸੀ ਤਾਂ ਕਦੀ ਕੋਈ ਸਮੱਸਿਆ ਨਹੀਂ ਆਈ, ਕਿਉਂਕਿ ਟੋਲ ਵਾਲੇ ਆਪੇ ਹੀ ਇੱਥੋਂ ਪਾਣੀ ਕਢਵਾ ਦਿੰਦੇ ਸਨ ਤੇ ਹੁਣ ਲੋਕਾਂ ਨੂੰ ਆਪ ਜਦੋਜਹਿਦ ਕਰਨੀ ਪੈਂਦੀ ਹੈ ਤੇ ਉਹ ਕਾਫੀ ਪਰੇਸ਼ਾਨ ਨੇ। ਇਸ ਮੌਕੇ ਲੋਕਾਂ ਦਾ ਇਹ ਕਹਿਣਾ ਹੈ ਕਿ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤੇ ਜਲਦ ਤੋਂ ਜਲਦ ਇੱਥੋਂ ਪਾਣੀ ਕਢਾਇਆ ਜਾਵੇ। ਹਾਲਾਂਕਿ ਤਸਵੀਰਾਂ 'ਚ ਤੁਸੀਂ ਵੇਖ ਰਹੇ ਹੋ ਕਿ ਕਿਸ ਕਦਰ ਲੋਕ ਪਰੇਸ਼ਾਨ ਨੇ ਤੇ ਵਾਹਨ ਡੁੱਬਦੇ ਨਜ਼ਰ ਆ ਰਹੇ ਨੇ।
ਨਹੀਂ ਆ ਰਹੀ ਹੈ।
ਵੀਰ ਜੀ, ਸਾਨੂੰ ਬਹੁਤ ਦਿੱਕਤ ਆ ਰਹੀ ਦੁਕਾਨਦਾਰਾਂ ਨੂੰ। ਐਮਐਲਏ ਵੀ ਲੰਘਦੇ ਨੇ, ਐਮਪੀ ਵੀ ਲੰਘਦਾ, ਸਾਰੇ ਲੰਘਦੇ ਤੇ ਸਾਨੂੰ ਬਹੁਤ ਦਿੱਕਤ ਆ ਰਹੀ ਹੈ। ਸਾਡਾ ਇੰਨਾ ਟੋਟਾ ਬਣਨਾ ਚਾਹੀਦਾ, ਸਾਡਾ ਮਸਲਾ ਹੱਲ ਹੋਣਾ ਚਾਹੀਦਾ ਜੀ। ਟੋਲ ਟੈਕਸ ਭਾਵੇਂ ਦੁਬਾਰਾ ਲੱਗ ਜਾਵੇ ਜੀ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਉਹ ਅੱਗੇ ਆਉਂਦੇ ਸੀ, ਪਾਣੀ ਕੱਢ ਜਾਂਦੇ ਸੀ। ਹੁਣ ਸਾਨੂੰ ਆਪ ਨੂੰ ਪਾਣੀ ਕੱਢਣਾ ਪੈਂਦਾ, ਇੰਜਣ ਆਪ ਨੂੰ ਲਿਆਉਣਾ ਪੈਂਦਾ, ਆਪ ਨੂੰ ਪਾਣੀ ਕੱਢ ਕੇ ਅਸੀਂ ਸਾਰੀ ਸੜਕ ਸਾਫ਼ ਕਰੀ ਦੀ ਜੀ।
ਕਿੰਨੇ ਚਿਰ ਤੋਂ ਇਹ ਹਾਲਾਤ ਹੋਏ ਨੇ?
ਇਹ ਹਾਲਾਤ 10 ਸਾਲ ਹੋ ਗਏ ਨੇ ਘੱਟੋ ਘੱਟ। ਤਾਂ ਹੁਣ ਜਦੋਂ ਦਾ ਟੋਲ ਟੈਕਸ ਬੰਦ ਹੋਇਆ ਜੀ, ਉਸ ਤੋਂ ਬਾਅਦ ਸਾਨੂੰ ਆਪ ਨੂੰ ਪਾਣੀ ਕੱਢਣਾ ਪੈਂਦਾ ਜੀ। ਹਾਂਜੀ।
ਤੇ ਕੋਈ ਹਾਦਸੇ ਵੀ ਹੁੰਦੇ ਆ, ਗੱਡੀਆਂ ਕੋਈ
ਹਾਦਸੇ ਬਹੁਤ ਜੀ, ਬਹੁਤ ਹਾਦਸੇ। ਸਕੂਲੀ ਮੁੰਡੇ ਡਿੱਗਦੇ ਆ, ਮੈਡਮਾਂ ਡਿੱਗਦੀਆਂ ਨੇ ਜੀ। ਬਹੁਤ ਖੱਡੇ ਵਿੱਚ ਵੇਖੋ ਤੁਸੀਂ, ਐਡੇ ਐਡੇ ਖੱਡੇ ਪੈ ਪੈ ਵਿੱਚ। ਹਾਂਜੀ।
ਸਕੂਲੀ ਵੈਨਾਂ ਵੀ ਇੱਥੋਂ ਟੱਪਦੀਆਂ?
ਹਾਂਜੀ, ਤਿੰਨ ਸਕੂਲ ਲੱਗਦੇ ਆ ਜੀ ਸਾਡੇ ਇੱਥੇ। ਹਾਂਜੀ।
ਸਾਰੇ ਇੱਥੋਂ ਟੱਪਦੇ?
ਹਾਂਜੀ, ਸਾਰੇ ਇੱਥੇ ਟੱਪਦੇ ਆ।
ਕੀ ਮੰਗ ਹੁਣ ਕੀ ਕਰਦੇ?
ਮੰਗ ਸਾਡਾ ਇੰਨਾ ਟੋਟਾ ਉੱਚਾ ਹੋ ਕੇ ਸਾਨੂੰ ਟੋਟਾ ਬਣਾ ਦਿੱਤਾ ਜਾਵੇ ਜੀ।